ਇਨਕਲਾਬੀ ਕਵੀ lal Singh dil ਦੀ ਯਾਦ ਨੂੰ ਸਮਰਪਿਤ ਕਵੀ ਦਰਬਾਰ ਵਿੱਚ ਸੁਸ਼ੋਭਿਤ ਬਹੁਤ ਹੀ ਸਤਿਕਾਰਯੋਗ ਕਵੀ ਦੋਸਤੋ, ਆਪ ਸਭ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਇਹ ਸਮਾਗਮ ਵਿਸ਼ੇਸ਼ ਹੋ ਨਿਬੜਿਆ, ਬਹੁਤ ਜੀ ਕਰਦਾ ਬੋਲਣ ਨੂੰ, ਪਰ ਇਹਦੀ ਸ਼ੁਰੂਆਤ ਜਦੋਂ ਹੋਈ ਸੀ ਅੱਜ ਸੁਬਾਹ ਲਾਭ ਸਿੰਘ ਚਿਤਾਵੜੀ ਦੇ ਗੀਤ ਨਾਲ ਹੋਈ ਸੀ ਵੀ ਬਚ ਗਏ ਪੁੱਤ ਜਿਨ੍ਹਾਂ ਦੇ ਨਸ਼ਿਆਂ ਤੋਂ, ਉਹ ਮਾਪੇ ਕਰਮਾਂ ਵਾਲੇ ਨੇ। ਬਹੁਤ ਖੂਬਸੂਰਤ ਗੀਤ ਗਾਏ ਗਏ ਸੀ। ਜਤਿੰਦਰ ਮਾਹਲ ਜੀ ਨੇ lal Singh dil ਬਾਰੇ ਆਪਣੀਆਂ ਗੱਲਾਂ ਕਰਕੇ ਦਿਲ ਦੀਆਂ ਗੱਲਾਂ ਕੀਤੀਆਂ ਤੇ ਮੇਰੀ ਉਹ ਵਿਸ਼ੇਸ਼ ਡਿਊਟੀ ਲਾ ਗਏ ਸੀ। ਕਹਿੰਦੇ ਤੁਸੀਂ ਸਿਰਫ lal Singh dil ਬਾਰੇ ਹੀ ਗੱਲਾਂ ਕਰਨੀਆਂ, ਮਤਲਬ ਦਿਲ ਦੀਆਂ ਗੱਲਾਂ ਕਰਨੀਆਂ, ਤੇ ਦਿਲ ਦੀਆਂ ਗੱਲਾਂ ਵੀ ਤੁਸੀਂ ਪ੍ਰਤੀਕਮਈ ਵੀ ਸਮਝ ਲਓ ਜੀ। ਜਦੋਂ ਮੈਂ ਦਿਲ ਬਾਰੇ ਸੋਚਣ ਲੱਗਿਆ ਤੇ ਮੈਨੂੰ ਇੱਕ ਸ਼ੇਅਰ ਯਾਦ ਆ ਰਿਹਾ ਸੀਗਾ, ਆਪ ਸਭ ਨੂੰ ਨਜ਼ਰ ਹੈ ਉਰਦੂ ਦਾ, ਵੀ ਦਿਲ ਕੀ ਬਾਤ ਲਬੋਂ ਪਰ ਲਾ ਕਰ ਰਾਜ਼ ਦਿਲੇ ਕਾ ਕਹਿਤੇ ਹੈਂ, ਹਮਨੇ ਸੁਨਾ ਹੈ ਇਸ ਬਸਤੀ ਮੇਂ ਦਿਲ ਵਾਲੇ ਵੀ ਰਹਿਤੇ ਹੈਂ। ਸਾਰੇ ਦਿਲ ਵਾਲੇ ਆ ਤੁਸੀਂ, ਪਰ ਉਹ ਨਹੀਂ ਜਿਹੜੇ ਦਿਲ ਵਾਲੇ ਦੁਲਹਨੀਆਂ ਲੈ ਕੇ ਆਏਂਗੇ, ਉਹ ਨਹੀਂ ਜਿਹੜੇ lal Singh dil ਨਾਲ ਜੁੜੇ। lal Singh dil ਦੀਆਂ ਜਦੋਂ ਮੈਂ ਯਾਦਾਂ ਦਿਲ ਦੇ ਵਿੱਚੋਂ ਖਰੋਚਦਾ ਤੇ ਵਿਦਿਆਰਥੀ ਜੀਵਨ 'ਤੇ ਚਲਾ ਜਾਂਦਾ। ਪ੍ਰੋਫੈਸਰ ਕਰਮਜੀਤ ਸਿੰਘ ਸਾਡੇ ਰਾਹਨੁਮਾ ਸੀ, ਬਹੁਤ ਕਮਾਲ ਦੇ ਸੀ। ਉੱਨੀ ਸੌ ਇਕਿਆਸੀ ਦੇ ਵਿੱਚ ਉਹ ਐਕਸੀਡੈਂਟ 'ਚ ਮਰ ਗਏ ਸੀ, ਸ਼ਹੀਦ ਹੋ ਗਏ ਕਹਿ ਲਓ। ਉਹਨਾਂ ਦੀ ਦੇਣ ਬਹੁਤ ਵੱਡੀ ਸੀ। ਉਹ ਪਹਿਲੇ ਵਿਦਵਾਨ ਜਿਨ੍ਹਾਂ ਨੇ ਆਧੁਨਿਕ Punjabi ਕਾਵਿ ਧਾਰਾਵਾਂ ਉੱਤੇ ਕੰਮ ਕੀਤਾ, ਪੀ ਐਚ ਡੀ ਕੀਤੀ ਹੈ, ਤੇ ਔਰ ਪਹਿਲੇ ਬੰਦੇ ਆ ਜਿਨ੍ਹਾਂ ਨੇ ਆਪਣੇ ਥੀਸਸ ਵਿੱਚ ਨਕਸਲੀ ਕਵਿਤਾ ਨੂੰ ਵਿਸ਼ੇਸ਼ ਸਥਾਨ ਦਿੱਤਾ। ਨਕਸਲੀ ਲਹਿਰ ਬਹੁਤ ਜ਼ੋਰਾਂ 'ਤੇ ਸੀ ਉਦੋਂ ਜਦੋਂ ਉਹਨਾਂ ਨੇ ਕੀਤੀ ਪੀ ਐਚ ਡੀ, ਤੇ ਨਕਸਲੀ ਕਵਿਤਾ ਨੂੰ ਪਹਿਲੀ ਵਾਰ ਉਹਨਾਂ ਨੇ ਜੁਝਾਰਵਾਦੀ ਕਵਿਤਾ ਕਿਹਾ, ਉਦੋਂ ਪਹਿਲਾਂ ਕਿਸੇ ਨੇ ਨਹੀਂ ਕਿਹਾ। ਉਦੋਂ ਬਾਅਦ ਫਿਰ ਇਹ ਜੁਝਾਰਵਾਦੀ ਕਵਿਤਾ ਹੈ, ਔਰ ਉਦੋਂ ਵੀ ਖੂਬ ਜੁਝਾਰਵਾਦੀ ਕਵਿਤਾ ਦਾ ਐਨਾਲਿਸਿਸ ਬੜਾ ਕਮਾਲ ਦਾ ਕੀਤਾ। ਉਹ ਕਹਿੰਦੇ ਵੀ ਦੋ ਪੱਖਾਂ ਦੇ ਵਿੱਚ, ਤਿੰਨ ਪੱਖਾਂ ਤੇ, ਇੱਕ ਤਾਂ ਸਿੱਧੀ ਚਾਈਨਾ ਨਾਲ, ਰਸ਼ੀਆ ਨਾਲ ਸੰਬੰਧਿਤ ਸੀ, ਉਹਦੇ ਬਾਰੇ ਕੋਈ ਗੱਲ ਹੀ ਨਹੀਂ ਕਰਦਾ ਸੀ, ਉਹ ਕਹਿੰਦਾ ਵੀ ਆਪਣੀ ਧਰਾਤਲ ਦੇ ਨਾਲ ਸੰਬੰਧਿਤ ਨਹੀਂ। ਦੋ ਧਾਰਾਵਾਂ ਸੀ ਜਿਹੜੀਆਂ, ਇੱਕ ਸਿੱਖ ਨਾਇਕਾਂ ਨੂੰ ਸਮਰਪਿਤ ਸੀ, ਜਿਹਦੇ ਵਿੱਚ ਆਪਣੇ ਖਾਸ ਤੌਰ 'ਤੇ ਸੀਗੇ ਪਾਸ਼, ਸੰਤ ਰਾਮ ਉਦਾਸੀ, ਜੈਮਲ ਪੱਡਾ। ਇੱਕ ਇੰਟਰਨੈਸ਼ਨਲ ਪੱਧਰ 'ਤੇ ਸੀ, ਉਹਨਾਂ 'ਚ lal Singh dil ਇਕੱਲਾ ਇਕੱਲਾ ਬੰਦਾ ਸੀ।
ਮਤਲਬ ਜਦੋਂ ਸਿੱਖ ਨਾਇਕਾਂ ਬਾਰੇ ਕਵਿਤਾ ਸੁਣਾਉਂਦੇ ਸੀ ਉਹ, ਸੰਤ ਸੰਧੂ ਇਹਨਾਂ ਦਾ ਬਹੁਤ ਨੇੜਲਾ ਸਾਥੀ ਸੀ, ਜਿਨ੍ਹਾਂ ਨੇ ਪੜ੍ਹਿਆ, ਸੁਰਿੰਦਰ ਜੀ ਨੇ ਤਾਂ ਪੜ੍ਹਿਆ ਹੋਣਾ। ਉਹ ਜਦੋਂ ਕਹਿੰਦਾ, ਯਾਰ ਦੀਪ ਸਿੰਘ ਆਪਣਾ ਕੁਝ ਵੰਡਿਆ ਤਾਂ ਨਹੀਂ, ਸਾਨੂੰ ਵੀ ਦੱਸ ਦੇ ਸੀਸ ਤਲੀ ਤੇ ਕਿਵੇਂ ਧਰੀਦਾ। ਇਹੋ ਜਿਹੀਆਂ ਕਵਿਤਾਵਾਂ ਸਾਡੇ ਦੌਰ ਵਿੱਚ ਸੀ। Lal Singh dil ਨੇ ਜਦੋਂ ਸਤਲੁਜ ਦੀ ਹਵਾ ਲਿਆਂਦੀ, ਉਹ ਬਹੁਤ ਚਰਚਿਤ ਹੋਇਆ। ਸੁਰਿੰਦਰ ਜੀ ਨੇ ਉਹਦੀ ਸਾਰੀਆਂ ਰਚਨਾਵਾਂ ਨੂੰ ਸੰਖੇਪ ਕਰਤਾ, ਮੇਰੇ ਲਈ ਸੌਖਾ ਕਰਤਾ। ਔਰ ਦੂਜਾ ਰਿੰਪੀ ਜੀ ਨੇ ਇਨਕਲਾਬ ਨੂੰ ਡਿਫਾਈਨ ਕਰਤਾ। ਮੈਨੂੰ ਇਹ ਦੋ ਗੱਲਾਂ ਕਰਨ ਦੀ ਲੋੜ ਨਹੀਂ। ਮੈਂ Lal Singh dil ਬਾਰੇ ਕੀ ਗੱਲਾਂ ਕਰੂੰਗਾ। ਜਦੋਂ ਮੈਂ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਲੱਗਿਆ, ਐਮਫਿਲ ਕਰਨ ਲੱਗਿਆ, ਤੇ ਲਾਲ ਸਿੰਘ ਦਾ ਦਿਲ ਦਾ ਸਾਥੀ ਸੀ ਬਹੁਤ ਨੇੜਲਾ, ਹਰਭਜਨ ਹਲਵਾਰ। ਮੈਂ ਐਮਫਿਲ ਕਰਦਾ ਸੀ, ਉਦੋਂ ਐਮ ਏ ਕਰਦਾ ਸੀ। ਵਰਿਆਮ ਸੰਧੂ ਐਮਫਿਲ ਕਰਦਾ ਸੀ। ਇਹਨਾਂ ਨੇ ਖੂਬ ਚਰਚਾ ਕਰਨੀ, ਮੈਂ ਸੁਣੀ ਜਾਣੀ। ਜਿਹਦਾ ਮੈਨੂੰ ਸੈਟਿਸਫੈਕਸ਼ਨ ਨਹੀਂ ਮਿਲੀ। ਸੈਟਿਸਫੈਕਸ਼ਨ ਮਤਲਬ ਸਪਸ਼ਟ ਮੈਂ ਤੁਹਾਨੂੰ ਕਹਿ ਦਿਆਂ, ਦਲਿਤਵਾਦ ਇੰਨਾ ਗੇਰਿਆ ਸੀ ਥੱਲੇ, ਪਾਸ ਦੀ ਗੱਲ ਤਾਂ ਕਰਦੇ ਸੀ ਤੇ Lal Singh dil ਦੀ ਨਹੀਂ ਕਰਦੇ ਸੀ, ਕਿਉਂਕਿ ਦਲਿਤ ਕਲਾਸ ਨਾਲ ਸੰਬੰਧ ਸੀ। ਤੇ ਮੈਨੂੰ ਦੁੱਖ ਹੁੰਦਾ ਸੀ ਸਾਡੇ ਇਨਕਲਾਬੀ ਕਵੀ ਵੀ ਜਾਤ ਪਾਤ ਦੇ ਸ਼ਿਕਾਰ ਹੈ। ਮੈਂ ਖਾਮੋਸ਼ੀ ਧਾਰ ਲਈ, ਪੜ੍ਹਦਾ ਰਿਹਾ। ਜਦੋਂ ਇਹਦੀ ਦਾਸਤਾਨ ਪੜ੍ਹੀ, ਮੈਨੂੰ ਬਾਕਮਾਲ ਗੱਲਾਂ ਲੱਗੀਆਂ। ਫਿਰ ਕਰਮਜੀਤ ਸਿੰਘ ਪ੍ਰੋਫੈਸਰ ਸਾਹਿਬ ਨੇ ਸਾਨੂੰ ਇਹਦੀ ਵਿਸ਼ੇਸ਼ਤਾ ਦੱਸੀ ਸੀ। ਇਹ ਕਹਿੰਦਾ ਵੀ ਇੱਕੋ ਇੱਕ ਇੰਟਰਨੈਸ਼ਨਲ ਸੋਚ ਵਾਲਾ ਕਵੀ ਆ ਨਕਸਲੀ ਲਹਿਰ ਵਿੱਚ, ਨਕਸਲੀ ਕਵਿਤਾ ਦੇ ਵਿੱਚ। ਉਹਨੇ ਫਿਰ ਇੱਕ ਐਗਜ਼ਾਮਪਲ ਦਿੱਤੀ ਸੀ, ਮੇਰੇ ਅਜੇ ਤੱਕ ਯਾਦ ਹੈ। ਸਟਾਲਿਨ ਨੂੰ ਸਾਰੇ ਜਾਣਦੇ ਜਿਹਨਾਂ ਰਸ਼ੀਆ ਦੇ ਵਿੱਚ ਇਨਕਲਾਬ ਲਿਆਂਦਾ। ਸਟਾਲਿਨ ਦੀ ਧੀ ਦਾ ਨਾਂ ਸਵੇਤਲਾਨਾ ਸੀ। ਔਰ ਸਟਾ ਸੈਕਿੰਡ ਵਰਲਡ ਵਾਰ ਜਿਹੜੀ ਹੈਗੀ ਆ, ਇਹ ਸਿਰਫ ਰਸ਼ੀਆ ਨੂੰ ਤਬਾਹ ਕਰਨ ਵਾਸਤੇ ਬਣੀ ਸੀ, ਲਾਈ ਸੀ, ਕੋਈ ਰਸਤਾ ਨਹੀਂ ਸੀ ਕੋਈ। ਉਹਨਾਂ ਨੂੰ ਪਤਾ ਲੱਗ ਗਿਆ ਸਰਮਾਏਦਾਰੀ ਨੂੰ ਵੀ ਸਮਾਜਵਾਦ ਆ ਗਿਆ, ਜੇ ਆਪਾਂ ਰਲ ਕੇ ਰਸ਼ੀਆ ਨੂੰ ਨਾ ਰਗੜਿਆ ਤੇ ਆਪਾਂ ਨੂੰ ਖਤਮ ਕਰਨਾ। ਸੈਕਿੰਡ ਵਰਲਡ ਵਾਰ ਦਾ ਸਿਰਫ ਕਾਰਨ ਸਮਾਜਵਾਦ ਨੂੰ ਖਤਮ ਕਰਨਾ ਸੀ। ਉਸ ਸਮੇਂ Lal Singh dil ਉੱਭਰਦਾ ਹੈ। ਸੁੱਚਾ ਸਿੰਘ ਰੰਧੇੜਾ ਜੀ ਨੇ ਵੀ ਬਹੁਤ ਕਮਾਲ ਦੀਆਂ ਗੱਲਾਂ ਕਰਤੀਆਂ ਸੀ। ਉਹ ਫਿਰ ਸਟੇਲਾ ਨੂੰ ਸਵੇਤਲਾਨਾ ਬਾਰੇ ਗੱਲ ਕਰਦਾ ਹੈ। ਸਵੇਤਲਾਨਾ ਫਿਰ ਅਮਰੀਕਾ ਪੱਖੀ ਹੋ ਗਈ ਸੀ। ਇੱਕ ਪਾਸੇ ਅਰਬ ਦੀਆਂ ਗਰੀਲੀਆਂ ਫਲਸਤੀਨ ਲਈ ਲੜ ਰਹੀਆਂ ਸੀ, ਲੈਲਾ ਖਾਲਦ ਅਠਾਰਾਂ ਸਾਲ ਦੀ ਕੁੜੀ ਹਵਾਈ ਜਹਾਜ਼ ਅਗਵਾ ਕਰਕੇ ਲੈ ਗਈ ਸੀ, ਜਿਵੇਂ ਆਪਣੇ ਸਿੱਖ ਲੈ ਗਏ। ਔਰ ਉਹਨੇ ਲਿਖਿਆ ਸੀ, ਉਹ ਕਵਿਤਾ ਬਾਕਮਾਲ ਸੀ, ਉਹ ਕੁੜੀਆਂ ਜੋ ਸਰਹੱਦਾਂ ਤੇ ਗੋਲੀਆਂ ਵਰਾਉਂਦੀਆਂ ਹਨ ਉਦੋਂ ਤੱਕ ਜਦੋਂ ਤੱਕ ਬੈਰਲ ਪਿਘਲ ਨਹੀਂ ਜਾਂਦੀ, ਸਟਾਲਿਨ ਦੀਆਂ ਧੀਆਂ ਹਨ, ਸਵੇਤਲਾਨਾ ਤਾਂ ਕੋਈ ਹੋਰ ਸੀ।
ਵਾਹ ਜੀ ਵਾਹ, ਵਾਹ।
ਇਹੋ ਜਿਹੀਆਂ ਕਵਿਤਾਵਾਂ ਸਾਡੇ ਕਿਸੇ ਵੀ ਕਵੀ ਨੇ, ਸਾਡੇ ਚਿੰਤਕਾਂ ਨੇ ਗੌਲੀਆਂ ਨਹੀਂ।
ਅਜੀਤ ਕੌਰ ਕਹਾਣੀਕਾਰ ਦਿੱਲੀ ਵਾਲੀ, ਉਹਨੂੰ ਸਰਕਾਰ ਵੱਲੋਂ ਇੱਕ ਲੱਖ ਦਾ ਜਦੋਂ ਇਨਾਮ ਮਿਲਿਆ, ਉਹਨੇ ਬਹੁਤ ਦੁਹਾਈ ਪਾਈ ਵੀ ਇਹ ਹੀ ਇੱਕ ਲੱਖ ਰੁਪਈਆ ਤੁਸੀਂ ਲਾਲ ਸਿੰਘ ਦਿਲ ਨੂੰ ਦੇ ਆਓ, ਬਿਮਾਰ ਪਿਆ, ਵੀ ਮੈਨੂੰ ਕਿਉਂ ਦੇ ਰਹੇ ਆ? ਕਿਸੇ ਨੇ ਬਾਂਹ ਨਹੀਂ ਫੜੀ ਲਾਲ ਸਿੰਘ। ਔਰ ਕਿਵੇਂ ਉਹ ਇੱਕ ਕਾਫਲਾ ਬਣਾ ਕੇ ਤੁਰਿਆ ਸੀ ਤੇ ਕਿਵੇਂ ਇਕੱਲਾ ਰਹਿ ਗਿਆ, ਉਹ ਦਾਸਤਾਨ ਨੂੰ ਮੈਂ ਮੈਂ ਦੋ ਕਵਿਤਾਵਾਂ ਲਿਖੀਆਂ ਸੀ। ਪ੍ਰੋਫੈਸਰ ਕਰਮਜੀਤ ਸਿੰਘ ਨੇ ਉਹਦੇ ਬਾਰੇ ਬਹੁਤ ਕਮਾਲ ਦਾ ਵਿਸ਼ਲੇਸ਼ਣ ਕੀਤਾ ਸੀ। ਕਹਿੰਦਾ ਮਾਰੂਥਲ ਵੱਲ ਜਾਂਦਾ ਦਰਿਆ, ਇਹੋ ਇਹੋ ਜਿਹਾ ਦਰਿਆ ਹੈ lal Singh dil, ਜਿਹੜਾ ਮਾਰੂਥਲ ਨੂੰ ਵਹਿ ਤੁਰਿਆ ਸੀ ਤੇ ਖਤਮ ਹੋ ਗਿਆ। ਉਹ ਇੱਕ ਨਜ਼ਮ ਬਹੁਤ ਲੰਮੀ ਹੈ, ਸਿੰਬੋਲਿਕ ਆ। ਜਿਹੜੀ ਮੈਨੂੰ ਦੂਜੀ ਲੱਗੀ ਕਵਿਤਾ ਮੈਂ ਜਿਹੜੀ ਲਿਖੀ ਉਹਨਾਂ ਸਮਿਆਂ ਦੇ ਵਿੱਚ, ਉਹ ਹੈ ਜਿਹੜੀ ਹੈ ਕਾਫਲੇ ਨਾਲ ਤੁਰਿਆ ਬੰਦਾ ਇਕੱਲਾ ਕਿਵੇਂ ਰਹਿ ਜਾਂਦਾ। ਉਹ ਮੈਂ ਆਪਣੇ ਆਪ ਨੂੰ ਪਾਤਰ ਬਣਾਇਆ, ਪਰ ਉਹ ਦਿਲ ਹੈ, ਮੈਂ ਨਹੀਂ ਬੋਲੂੰਗਾ, ਉਹ ਦਿਲ ਨੂੰ ਸਮਝ ਲਓ ਜੀ। ਉਹ ਕੌਣ ਸੀ? ਰਾਈ ਸਾਹਿਬ ਤੁਹਾਡੇ ਲਈ ਬਹੁਤ ਵਿਸ਼ੇਸ਼ ਹੈ। ਉਹ ਕੌਣ ਸੀ ਜੋ ਇਕੱਲਾ ਤੁਰਿਆ ਸੀ ਤੇ ਕਾਫਲਾ ਬਣਦਾ ਚਲਾ ਗਿਆ? ਸ਼ੇਰ ਹੈ। ਉਹ ਕੌਣ ਸੀ ਜੋ ਇਕੱਲਾ ਤੁਰਿਆ ਸੀ ਤੇ ਕਾਫਲਾ ਬਣਦਾ ਚਲਾ ਗਿਆ? ਮੈਂ ਤਾਂ ਕਾਫਲੇ ਸੰਗ ਤੁਰਿਆ ਸਾਂ, ਫਿਰ ਵੀ ਇਕੱਲਾ ਪਰਤਦਾ ਚਲਾ ਗਿਆ।
ਵਾਹ ਜੀ, ਬਹੁਤ ਵਧੀਆ।
ਆਪਦੇ ਹਾਲਾਤ ਲਿਖੇ ਨੇ ਉਹਨੇ। ਉਹਨਾਂ ਨੇ ਕਿਹਾ ਸੀ, ਲਹਿਰ ਵਾਲੇ, ਉਹਨਾਂ ਨੇ ਕਿਹਾ ਸੀ ਜੇ ਤੁਰਿਆ ਤਾਂ ਪਿੱਛੇ ਪਰਤ ਕੇ ਨਾ ਆਈਂ। ਉਹਨਾਂ ਨੇ ਕਿਹਾ ਸੀ ਜੇ ਤੁਰਿਆ ਤਾਂ ਪਿੱਛੇ ਪਰਤ ਕੇ ਨਾ ਆਈਂ, ਪਰ ਮੇਰਾ ਕੀ ਕਸੂਰ ਜੇ ਸਮਾਂ ਹੀ ਪਿੱਛੇ ਪਰਤਦਾ ਚਲਾ ਗਿਆ।
ਹੂੰ।
ਪਰ ਮੇਰਾ ਕੀ ਕਸੂਰ ਜੇ ਸਮਾਂ ਹੀ ਪਿੱਛੇ ਪਰਤਦਾ ਚਲਾ ਗਿਆ। ਹਨੇਰੇ ਦੂਰ ਹੋਣ ਤੱਕ ਅੱਗ ਬੁਝਣ ਨਹੀਂ ਦੇਣੀ, ਇਹ ਪ੍ਰਣ ਲਿਆ ਸੀ। ਹਨੇਰੇ ਦੂਰ ਹੋਣ ਤੱਕ ਅੱਗ ਬੁਝਣ ਨਹੀਂ ਦੇਣੀ, ਇਹ ਪ੍ਰਣ ਲਿਆ ਸੀ। ਅੱਗ ਬੁਝ ਗਈ, ਪ੍ਰਣ ਪਾਲਣ ਲਈ ਮੈਂ ਖੁਦ ਹੀ ਬਲਦਾ ਚਲਾ ਗਿਆ। ਅੱਗ ਬੁਝ ਗਈ, ਮੈਂ ਪ੍ਰਣ ਪਾਲਣ ਲਈ ਖੁਦ ਹੀ ਬਲਦਾ ਚਲਾ ਗਿਆ।
ਵਾਹ ਜੀ ਵਾਹ।
ਉਹਦੀ ਬੁਲੰਦੀ ਦੇਖੋ, ਧਰਤੀ ਤੋਂ ਤਾਰਿਆਂ ਤੱਕ ਘੁੰਮ ਕੇ ਜਦੋਂ ਤ੍ਰਿਪਤ ਨਾ ਹੋਇਆ ਮਨ, ਧਰਤੀ ਤੋਂ ਤਾਰਿਆਂ ਤੱਕ ਘੁੰਮ ਕੇ ਜਦੋਂ ਤ੍ਰਿਪਤ ਨਾ ਹੋਇਆ ਮਨ, ਤਾਰੋਂ ਕੇ ਆਗੇ ਔਰ ਜਹਾਂ ਵੇਖਣ ਲਈ ਮੈਂ ਅੱਗੇ ਵਧਦਾ ਚਲਾ ਗਿਆ। ਤਾਰੋਂ ਕੇ ਆਗੇ ਔਰ ਜਹਾਂ ਵੇਖਣ ਲਈ ਮੈਂ ਅੱਗੇ ਵਧਦਾ ਚਲਾ ਗਿਆ। ਉਹਦਾ ਸ਼ੇਰ ਦੇਖੋ ਜੀ, ਉਹਦੇ ਸੰਬੰਧ ਵਿੱਚ ਲਿਖਿਆ ਹੋਇਆ। ਪੂਰਨਮਾਸ਼ੀ ਦੀ ਰਾਤ ਮੈਂ ਚੰਦਰਮਾ ਨੂੰ ਮਿਲਿਆ, ਉਹ ਬੜਾ ਘਬਰਾਇਆ।
ਪੂਰਨਮਾਸ਼ੀ ਦੀ ਰਾਤ ਮੈਂ ਚੰਦਰਮਾ ਨੂੰ ਮਿਲਿਆ ਤਾਂ ਉਹ ਬੜਾ ਘਬਰਾਇਆ, ਉਸ ਤੋਂ ਬਾਅਦ ਤਾਂ ਵਿਚਾਰਾ ਬਸ ਘਟਦਾ ਚਲਾ ਗਿਆ।
ਵਾਹ ਜੀ ਵਾਹ, ਬਹੁਤ ਵਧੀਆ।
ਉਸ ਤੋਂ ਬਾਅਦ ਤਾਂ ਵਿਚਾਰਾ ਬਸ ਘਟਦਾ ਚਲਾ ਗਿਆ।
ਹੂੰ।
ਖੁਦੀ ਬੁਲੰਦ ਕਰਕੇ ਜਦੋਂ ਮੈਂ ਖੁਦਾ ਦੇ ਸਾਹਮਣੇ ਜਾ ਖਲੋਇਆ, ਖੁਦੀ ਬੁਲੰਦ ਕਰਕੇ ਜਦੋਂ ਮੈਂ ਖੁਦਾ ਦੇ ਸਾਹਮਣੇ ਜਾ ਖਲੋਇਆ, ਮੇਰੀ ਰਜ਼ਾ ਪੁੱਛਣ ਦੀ ਬਜਾਏ ਉਹ ਆਪਣੀ ਮਰਜ਼ੀ ਕਰਦਾ ਚਲਾ ਗਿਆ। ਬਹੁਤ ਕਮਾਲ ਆ ਉਹਦੀ। ਬਲ- ਖੁਦੀ ਬੁਲੰਦ ਕਰਕੇ ਜਦੋਂ ਮੈਂ ਖੁਦਾ ਦੇ ਸਾਹਮਣੇ ਜਾ ਖਲੋਇਆ, ਮੇਰੀ ਰਜ਼ਾ ਪੁੱਛਣ ਦੀ ਬਜਾਏ ਉਹ ਆਪਣੀ ਮਰਜ਼ੀ ਕਰਾ- ਕਰਦਾ ਕਰਦਾ ਚਲਾ ਗਿਆ। ਲੱਖ ਅਗਾਸਾਂ ਅਗਾਸ, ਪਤਾਲਾਂ ਪਤਾਲ, ਜਦੋਂ ਮੈਨੂੰ ਰਾਸ ਨਾ ਆਏ। ਲੱਖ ਅਗਾਸਾਂ ਅਗਾਸ, ਪਤਾਲਾਂ ਪਤਾਲ, ਜਦੋਂ ਮੈਨੂੰ ਰਾਸ ਨਾ ਆਏ, ਆਪਣੀ ਦੁਨੀਆ ਖੁਦ ਸਾਜ ਕੇ ਮੈਂ ਉਸ ਵਿੱਚ ਵਸਦਾ ਚਲਾ ਗਿਆ। ਪਰ ਮੇਰਾ ਕੀ ਕਸੂਰ ਜੇ ਸਮਾਂ ਹੀ ਪਿੱਛੇ ਪਰਤਦਾ ਚਲਾ ਗਿਆ, ਜੇ ਸਮਾਂ ਹੀ ਪਿੱਛੇ ਪਰਤਦਾ ਚਲਾ ਗਿਆ। ਬਹੁਤ ਬਹੁਤ ਸ਼ੁਕਰੀਆ।